ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਲੈ ਕੇ ਆਏ ਹਾਂ ਨਵੀਂ ਵੀਡੀਓ। ਨਵੀਂ ਵੀਡੀਓ ਦੇ ਨਾਲ ਕਰਦੇ ਹਾਂ ਜੀ ਸ਼ੁਰੂਆਤ। ਤੇ ਜਿੰਨੇ ਵੀ ਜੀ ਸਾਡੇ YouTube ਤੇ ਭੈਣ ਭਾਈ ਜੁੜੇ ਨੇ, ਸਾਡਾ ਚੈਨਲ ਕਰ ਲਿਓ ਜੀ ਸਬਸਕ੍ਰਾਈਬ। ਜਦੋਂ ਮੁਸੀਬਤ ਚਾਰ ਚੁਫੇਰਿਓਂ ਘੇਰਾ ਪਾ ਲੈਂਦੀ, ਹਾਏ ਚਿੰਤਾ ਆਣ ਕਲੈਣੀ ਵਿਹੜੇ ਡੇਰਾ ਲਾ ਲੈਂਦੀ। ਉਸ ਵੇਲੇ ਕੋਈ ਬਿਰਲਾ ਆ ਕੇ ਦਰਦ ਵੰਡਾਉਂਦਾ ਏ, ਦੁੱਖਾਂ ਦੇ ਵਿੱਚ ਹਾਸਾ ਲੈ ਕੋਈ ਬਿਰਲਾ ਆਉਂਦਾ ਏ। ਦੁੱਖਾਂ ਦੇ ਵਿੱਚ ਬਿਰਲਾ ਹੀ ਕੋਈ ਗਲ ਨਾਲ ਲਾਉਂਦਾ ਏ। ਸੋਹਣੇ ਚਿਹਰੇ ਵਿਕਦੇ ਤੇ ਮੁੱਲ ਪੈਂਦਾ ਹਾਸਿਆਂ ਦਾ, ਰੋਂਦਿਆਂ ਨੂੰ ਕੋਈ ਗੁਲਦਸਤਾ ਨਾ ਦੇਵੇ ਦਲਾਸਿਆਂ ਦਾ। ਉੱਪਰੋਂ ਇੱਥੇ ਹਰ ਕੋਈ ਪਿਆਰ ਜਤਾਉਂਦਾ ਏ, ਦੁੱਖਾਂ ਦੇ ਵਿੱਚ ਹਾਸਾ ਲੈ ਕੋਈ ਬਿਰਲਾ ਆਉਂਦਾ ਏ। ਦੁੱਖਾਂ ਦੇ ਵਿੱਚ ਬਿਰਲਾ ਹੀ ਕੋਈ ਗਲ ਨਾਲ ਲਾਉਂਦਾ ਏ। ਝੜੀ ਗੁੱਡੀ ਤੋਂ ਸਾਰੇ ਆ ਕੇ ਖਾਸ ਕਹਾਉਂਦੇ ਨੇ, ਖਿੱਚ ਫੋਟੋਆਂ ਫੇਰ ਸਟੇਟਸ ਸਾਰੇ ਪਾਉਂਦੇ ਨੇ। ਸਮਾਂ ਬਦਲਿਆ ਕੋਈ ਨਾ ਇੱਥੇ ਹੱਥ ਮਿਲਾਉਂਦਾ ਏ, ਦੁੱਖਾਂ ਦੇ ਵਿੱਚ ਹਾਸਾ ਲੈ ਕੋਈ ਵਿਰਲਾ ਆਉਂਦਾ ਏ। ਦੁੱਖਾਂ ਦੇ ਵਿੱਚ ਵਿਰਲਾ ਹੀ ਕੋਈ ਗਲ ਨਾਲ ਲਾਉਂਦਾ ਏ। ਪਰਖ ਬੇਗਾਨੇ ਆਪਣੇ ਦੀ ਹਾਲਾਤ ਕਰਾਉਂਦੇ ਨੇ, ਕੌਣ ਕਿਹਦੇ ਲਈ ਮਰਦਾ ਏ ਤੋਂ ਪਰਦਾ ਲਾਉਂਦੇ ਨੇ। ਸਮਾਂ ਅਸਲੀ ਆਉਣ ਵਾਲੀ ਪਰਖ ਕਰਾਉਂਦਾ ਏ, ਦੁੱਖਾਂ ਦੇ ਵਿੱਚ ਹਾਸਾ ਲੈ ਕੋਈ ਬਿਰਲਾ ਆਉਂਦਾ ਏ। ਦੁੱਖਾਂ ਦੇ ਵਿੱਚ ਬਿਰਲਾ ਹੀ ਕੋਈ ਗਲ ਨਾਲ ਲਾਉਂਦਾ ਏ। ਰਹਿਣ ਸਦਾ ਉਹ ਵਸਦੇ ਜਿਹੜੇ ਪਿਆਰ ਨਿਭਾਉਂਦੇ ਨੇ, ਦੁੱਖਾਂ ਦੇ ਵਿੱਚ ਆ ਕੇ ਜਿਹੜੇ ਦਰਦ ਵੰਡਾਉਂਦੇ ਨੇ। ਰਹਿਣ ਸਦਾ ਉਹ ਵਸਦੇ ਜਿਹੜੇ ਪਿਆਰ ਨਿਭਾਉਂਦੇ ਨੇ, ਦੁੱਖਾਂ ਦੇ ਵਿੱਚ ਆ ਕੇ ਜਿਹੜੇ ਦਰਦ ਵੰਡਾਉਂਦੇ ਨੇ।
ਗੁਰਜੰਟ ਸਲਾਮਾਂ ਕਰਦਾ ਜਿਹੜਾ ਸਾਥ ਨਿਭਾਉਂਦਾ ਏ। ਦੁੱਖਾਂ ਦੇ ਵਿੱਚ ਹਾਸਾ ਲੈ ਕੋਈ ਵਿਰਲਾ ਆਉਂਦਾ ਏ। ਦੁੱਖਾਂ ਦੇ ਵਿੱਚ ਹਾਸਾ ਲੈ ਕੋਈ ਵਿਰਲਾ ਆਉਂਦਾ ਏ। ਦੁੱਖਾਂ ਦੇ ਵਿੱਚ ਵਿਰਲਾ ਹੀ ਕੋਈ ਗਲ ਨਾਲ ਲਾਉਂਦਾ ਏ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਜੇ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਜੀ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦੱਸਿਆ ਕਰੋ ਜੀ।